ਮਾਵਾਂ ਔਰ ਭੈਣਾਂ ਮੇਰੀਆਂ ਔਰ ਸਾਡੇ ਬਹੁਤ ਮਾਣ ਮੱਤੇ ਬਜ਼ੁਰਗ ਸਾਹਿਬਾਨ ਔਰ ਸਾਰੇ ਮੇਰੇ ਦੋਸਤ ਵੀਰ, ਜਵਾਨੀ ਭਰਾ ਮੇਰੇ ਸਾਰੇ, ਤੁਹਾਨੂੰ ਸਾਰਿਆਂ ਨੂੰ ਪ੍ਰਣਾਮ ਹੈ ਮੇਰਾ। ਤੁਹਾਡੇ ਅੰਦਰ, ਹਾਂਜੀ ਹਾਂਜੀ, ਕਰ ਲਓ, ਕਰ ਲਓ। ਕਿਉਂਕਿ ਅਸੀਂ ਪੰਜਾਬ ਦੀ ਤਬੀਅਤ ਜਾਣਦੇ ਹਾਂ, ਅਸੀਂ ਪੰਜਾਬੀਆਂ ਦੀ ਤਬੀਅਤ ਜਾਣਦੇ ਹਾਂ, ਸਾਡੇ ਬਜ਼ੁਰਗਾਂ ਦੀ। ਇਹ ਸੰਘਰਸ਼ ਵੀ ਲੜਦੇ ਆ ਤਾਂ ਵਿਆਹਾਂ ਵਾਂਗੂ ਲੜਦੇ ਆ, ਇਹ ਚਾਅ ਨਾਲ ਲੜਦੇ ਆ, ਯੋਧਿਆਂ ਵਾਂਗੂ ਲੜਦੇ ਆ, ਹੱਸ ਹੱਸ ਲੜਦੇ ਆ। ਇਹ ਸਾਡੀ ਕੌਮ ਦੀ ਪਹਿਚਾਣ ਹੈ ਕਿ ਘਬਰਾਉਣ ਘਬਰਾਉਣ ਵਾਲਾ, ਡਰਨ ਡੁਰਨ ਵਾਲਾ ਕੋਈ ਚੱਕਰ ਨਹੀਂ ਹੁੰਦਾ। ਐਦਾਂ ਹੀ ਬਸ ਚੜ੍ਹਦੀ ਕਲਾ 'ਚ ਹੀ ਲੜਦੇ ਆ। ਤਾਂ ਮੈਂ ਗੱਲ ਕਰਦਾ ਸੀ ਕਿ ਸੰਘਰਸ਼ ਅਸੀਂ ਤਾਂ ਪਹਿਲੀ ਵਾਰੀ ਦੇਖਿਆ, ਪਰ ਜਿੱਦਾਂ ਦਾ ਆਲਮ ਇਸ ਪੰਜਾਬ ਨੇ ਔਰ ਇਹ ਸੰਘਰਸ਼ ਕਿਸੇ ਹੋਰ ਲੈਵਲ ਤੇ ਚਲਾ ਗਿਆ। ਇਹ ਤਾਂ ਸਾਡੀਆਂ ਗੱਲਾਂ ਸੀ। ਤੇ ਬਾਕੀ ਕੱਲ੍ਹ ਨੂੰ ਅਸੀਂ ਅੱਜ ਉਧਰਲੇ ਪਾਸੇ ਗੇੜਾ ਮਾਰ ਕੇ ਆਏ ਹਾਂ, ਕਿਉਂਕਿ ਉਹ ਵੀ ਆਪਣੇ ਹੀ ਹੈ, ਉਧਰ ਹਾਜ਼ਰੀ ਲਵਾ ਕੇ ਆਏ ਆ। ਇੱਧਰ ਹੁਣ ਅਸੀਂ ਆਏ ਥੋੜ੍ਹਾ ਜਿਹਾ ਲੇਟ ਹੈ। ਕੱਲ੍ਹ ਨੂੰ ਤੜਕੇ ਬੰਨ੍ਹ ਲਾਂਗੇ ਇੱਕ ਇੱਕ ਥਾਂ ਤੋਂ, ਜਿੱਥੋਂ ਜਿੱਥੋਂ ਤੱਕ ਟੋਲੇ ਬਣੇ ਹੋਏ ਆ ਸਭ ਥਾਵਾਂ ਤੇ, ਕਿਉਂਕਿ ਸਾਡਾ ਕੰਮ ਹੈ ਹੁਣ ਗਾਉਣ ਦਾ। ਅਸੀਂ ਹੁਣ ਗੱਲਾਂ ਨਹੀਂ ਕਰਾਂਗੇ, ਅਸੀਂ ਹੁਣ ਗਾਵਾਂਗੇ, ਕਿਉਂਕਿ ਉੱਥੇ ਠੀਕ ਆ ਪੰਜਾਬ 'ਚ ਗੱਲਾਂ ਵੀ ਕਰਦੇ ਹੁੰਦੇ ਸੀ। ਕੌਣ ਹੈ? ਮੈਂ ਕਿਹਾ ਮੈਨੂੰ ਬੁਲਾ ਲਾ ਬੀਬੀ ਤੂੰ। ਹਾਂ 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 ਭੈਣ ਮੇਰੀ, ਹਾਂ ਭੈਣ ਮੇਰੀ, ਹਾਂ ਹਾਂ ਬਿਲਕੁਲ। ਆ ਜਾਓ ਬਾਬਿਓ, ਫਸਲਾਂ ਦੇ ਨਾਲ ਗਾਇਓ ਸਾਰੇ, ਕਿਉਂਕਿ ਨਾ ਜਿੰਨਾ ਦਿਨਾਂ 'ਚ ਇਹ ਗੀਤ ਲਿਖਿਆ ਤੇ ਗਾਇਆ, ਉਹਨਾਂ ਦਿਨਾਂ 'ਚ ਇੱਕ ਕਲਪਨਾ ਸੀ ਕਿ ਇਹ ਸੰਘਰਸ਼ ਐਸੇ ਮੋੜ ਤੇ ਜਾਊਗਾ ਬਾਪੂ ਕਿ ਜਦੋਂ ਦਿੱਲੀ ਨੂੰ ਇਕੱਠ ਪਰੇਸ਼ਾਨ ਕਰੂਗਾ। ਉਸ ਵੇਲੇ ਕਲਪਨਾ ਸੀ, ਇੱਕ ਸ਼ਾਇਰ ਦੀ ਕਲਪਨਾ ਸੀ, ਪਰ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਤੁਹਾਡੀਆਂ ਨੀਤਾਂ ਸਿੱਧੀਆਂ ਸੀ, ਪੂਰਾ ਹੰਭਲਾ।
ਕਰੂਗਾ।
ਆਹ ਮੈਂ ਕਿਹਾ ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਇਹਨਾਂ ਕੱਤੀਆਂ ਦੇ ਏਕੇ ਚ ਕਰੋੜ ਹੋਣਗੇ, ਕਰੋੜ ਹੋਣਗੇ। ਇਹਨਾਂ ਕੱਤੀਆਂ ਦੇ ਏਕੇ ਚ ਕਰੋੜ ਹੋਣਗੇ, ਤੇਰੀ ਧੌਣ ਦੇ ਜੋ ਮਣਕੇ ਮਰੋੜ ਹੋਣਗੇ। 80 ਵਰੇ ਦਿਆਂ ਬਾਬਿਆਂ ਤੋਂ ਲੈ ਕੇ ਥਾਪੜਾ, ਉਹ ਲੈ ਕੇ ਥਾਪੜਾ, 80 ਵਰੇ ਦਿਆਂ ਬਾਬਿਆਂ ਤੋਂ ਲੈ ਕੇ ਥਾਪੜਾ, ਤੈਨੂੰ ਜੰਗ ਦਾ
ਐਲਾਨ ਨੌਜਵਾਨ ਕਰੂਗਾ।
ਤੈਨੂੰ ਖੁੱਲ ਕੇ ਮਾਰ ਲਓ ਬਾਬੇ, ਖੁੱਲ ਕੇ ਮਾਰ ਲਓ। ਹਾਂ, ਤੈਨੂੰ ਜੰਗ ਦਾ ਐਲਾਨ ਨੌਜਵਾਨ ਕਰੂਗਾ, ਤੈਨੂੰ ਦਿੱਲੀ ਇਹ ਇਕੱਠ ਪਰੇਸ਼ਾਨ ਕਰੂਗਾ,
ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ।
ਮੈਂ ਕਿਹਾ
ਪਰ ਫਸਲਾਂ ਦੇ ਫੈਸਲੇ,
ਉਹ ਮੈਂ ਕਿਹਾ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ।
ਚੜ੍ਹਦੀ ਕਲਾ ਹੋਵੇ। ਲੈ ਲਾ ਫਿਰ ਇੱਕ ਹੋਰ। ਤੂੰ ਲਾ ਸਰਕਾਰੇ। ਬਾਪੂ ਬੋਲਣਾ ਕੁਛ?
ਤੇਰਾ ਵਾਹ ਪਿਆ ਕਿਹਦੇ ਨਾਲ, ਤੈਨੂੰ ਦੱਸਾਂਗੇ ਸਰਕਾਰੇ। ਤੇ ਇੱਕ ਹੋਰ ਗੱਲ ਕਰਦਾ, ਚਲੋ ਹੁਣ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ! ਭਾਈ, ਸਾਈਡ ਤੇ ਹੋ ਜਾ ਉਸਤਾਦ। ਬਈ, ਸਾਈਡ ਤੇ, ਹੈਲੋ।
ਗਲਾ ਜਿਹਾ ਮੇਰਾ ਵੀ ਖਰਾਬ ਆ ਥੋੜ੍ਹਾ ਜਿਹਾ, ਬਹੁਤ 2 ਮਹੀਨੇ ਹੋ ਗਏ। ਅੱਜ ਜਿਵੇਂ ਬਾਈ ਨੇ ਕਿਹਾ ਸੀ ਨਾ ਪਹਿਲਾਂ ਕੰਵਰ ਨੇ ਵੀ ਜਿਹੜੇ ਜਥੇਬੰਦੀਆਂ ਵਾਲੇ ਆ ਸਾਡੇ ਬਜ਼ੁਰਗ, ਇਹਨਾਂ ਤੋਂ ਡਰ ਲੱਗਦਾ ਥੋੜ੍ਹਾ ਬਾਈ, ਲੱਗਦਾ, ਸੱਚੀ ਗੱਲ ਆ। ਇਹ ਸਾਡੇ।